ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਤਿੰਨ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਤੇ ਆਪਾਂ ਬਣਾਉਂਦੇ ਸੀਗੇ ਤੇ ਆਪਾਂ ਇਸੇ ਤੇ ਦੱਸ ਦਿੰਨੇ ਤੁਹਾਨੂੰ। ਕੋਟੀ, ਸਵੈਟਰ, ਜੈਕਟ ਕੁਛ ਵੀ ਬੱਚਿਆਂ ਵਾਸਤੇ ਵੈਸੇ ਬਹੁਤ ਸੋਹਣਾ ਡਿਜ਼ਾਈਨ ਹੈ ਇਹ। ਤੇ ਆਪਣੇ ਕੋਲੇ ਬਚੇ ਖੁਚੇ ਕਲਰ ਪਏ ਹੁੰਦੇ ਆ ਤਾਂ ਆਪਾਂ ਬੱਚਿਆਂ ਵਾਸਤੇ ਬਹੁਤ ਸੋਹਣੀ ਕੋਟੀ ਸਵੈਟਰ ਬਣਾ ਸਕਦੇ ਹਾਂ, ਬਹੁਤ ਸੋਹਣੇ ਫੁੱਲ ਬਣਦੇ ਆ ਜੀ। ਤੇ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾ ਕੇ ਤੁਸੀਂ ਡਿਜ਼ਾਈਨ ਬਣਾ ਸਕਦੇ ਹੋ ਜੀ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ ਬਣਾਉਣਾ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਾਂ ਆਹ ਇੱਕ ਤਾਂ ਮਲਟੀ ਕਲਰ ਹੈ ਤੇ ਇੱਕ ਆਹ ਇਸ ਤਰ੍ਹਾਂ ਦੀ ਉੱਨ ਹੈ, ਇਹਦੇ ਵਿੱਚ ਵੀ ਬਹੁਤ ਸੋਹਣਾ ਲੱਗਦਾ ਜੀ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਹੁਣ ਆਪਾਂ ਜਿਹੜਾ ਆਪਣਾ ਮਲਟੀ ਕਲਰ ਹੈ, ਇਹਦੇ ਨਾਲ ਆਪਾਂ ਦੋ ਸਲਾਈਆਂ ਬਣਾਵਾਂਗੇ, ਇੱਕ ਸਿੱਧੀ ਤੇ ਇੱਕ ਉਲਟੀ। ਬਸ ਦੋ ਹੀ ਸਲਾਈਆਂ ਡਿਜ਼ਾਈਨ ਦੀਆਂ ਪੈਣੀਆਂ, ਵਿਚਾਲੇ ਆਪਾਂ ਆਪਣੀ ਮਰਜ਼ੀ ਨਾਲ 6 ਸਲਾਈਆਂ ਰੱਖ ਲਓ, ਭਾਵੇਂ 4 ਰੱਖ ਲਓ ਤੇ ਭਾਵੇਂ 8 ਬਣਾ ਲਓ, ਆਪਣੀ ਮਰਜ਼ੀ। ਆਪਾਂ ਜਿੰਨਾ ਇਹਦੇ ਵਿੱਚ ਗੈਪ ਪਾਉਣਾ ਆਪਾਂ ਆਪਣੀ ਮਰਜ਼ੀ ਨਾਲ ਪਾ ਸਕਦੇ ਹਾਂ। ਤਾਂ ਡਿਜ਼ਾਈਨ ਇਸ ਰੰਗ ਦੀਆਂ ਦੋ ਸਲਾਈਆਂ ਪੈਣੀਆਂ, ਬਾਕੀ ਆਪਣੀਆਂ ਦੂਜੇ ਕਲਰ ਦੀਆਂ ਪੈਣਗੀਆਂ, ਉਹ ਆਪਾਂ ਅੱਗੇ ਦੱਸਦੇ ਹਾਂ ਤੁਹਾਨੂੰ। ਤੇ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਹੁੰਦਾ ਜੀ। ਸਿੱਧੀ ਸਿਲਾਈ ਆਪਾਂ ਬਣਾ ਲਈ, ਉਲਟੀ ਸਿਲਾਈ ਆਪਾਂ ਪੂਰੀ ਉਲਟੀ ਉਲਟੀ ਬਣਾ ਲੈਂਦੇ ਹਾਂ। ਅੱਜ ਨਾ ਕੁਛ ਤਬੀਅਤ ਨਹੀਂ ਠੀਕ ਸੀਗੀ ਤੇ ਮੈਂ ਕਿਹਾ ਨਾ ਚੱਲ ਅਲੱਗ ਤੋਂ ਕੁੰਡੇ ਪਾਉਣ ਦੀ ਵੀ ਹਿੰਮਤ ਹੈ ਨਹੀਂ ਸੀ, ਤੇ ਮੈਂ ਕਿਹਾ ਚਲੋ ਜੀ ਆਪਾਂ ਇਹਦੇ 'ਤੇ ਹੀ ਦੱਸ ਦਿੰਨੇ ਆਪਣੇ ਭੈਣ ਭਰਾ ਜਿਹੜੇ ਆਪਣੇ ਮੈਂਬਰ ਹੈਗੇ ਮੇਰੇ ਨਾਲ ਜੁੜੇ ਹੋਏ ਸਾਰੇ ਮੇਰੇ ਬਹੁਤ ਪਿਆਰ ਕਰਨ ਵਾਲੇ। ਆਪਾਂ ਸਭ ਇੱਕ ਦੂਜੇ ਦੀ ਦੁੱਖ ਤਕਲੀਫ ਵੀ ਸਮਝਦੇ ਹਾਂ ਜੀ, ਤੇ ਆਪਣੇ ਦਿਲ ਬਹੁਤ ਵੱਡੇ ਹੈ। ਇਸ ਕਰਕੇ ਮੈਂ ਕਿਹਾ ਚਲੋ ਜੀ ਆਪਾਂ ਅੱਜ ਇਸੇ 'ਤੇ ਦੱਸ ਦਿੰਨੇ ਹਾਂ। ਤੇ ਚਲੋ ਜੀ, ਆਪਾਂ ਉਲਟੀ ਸਿਲਾਈ ਵੀ ਬਣਾ ਲਈ ਤੇ ਹੁਣ ਆਪਾਂ ਆ ਗਏ ਸਿੱਧੇ ਪਾਸੇ।
ਹੁਣ ਆਪਾਂ ਆਪਣਾ ਆਹ ਵਾਲਾ ਕਲਰ ਲਾਵਾਂਗੇ ਜੀ। ਇੱਥੇ ਆਪਾਂ ਹੁਣ ਆਪਣੇ ਆਹ ਤਿੰਨ ਕੁੰਡੇ ਆ, ਇਹਨਾਂ 'ਤੇ ਆਪਾਂ ਡਿਜ਼ਾਈਨ ਬਣਾਵਾਂਗੇ। ਆਹ ਵਾਲੇ ਤਿੰਨ ਕੁੰਡੇ, ਇੱਕ ਕੁੰਡਾ ਆਪਾਂ ਬਣਾ ਲਿਆ, ਇੱਕ ਕੁੰਡਾ ਆਪਾਂ ਤਾਰਿਆ ਜੀ ਤੇ ਇੱਕ ਕੁੰਡਾ ਆਪਾਂ ਸਿੰਪਲ ਬਣਾ ਲਵਾਂਗੇ। ਤੇ ਅਗਲੇ ਹੁਣ ਤਿੰਨ ਕੁੰਡੇ ਜਿਹੜੇ, ਇਹਨਾਂ 'ਤੇ ਆਪਾਂ ਡਿਜ਼ਾਈਨ ਬਣਾਵਾਂਗੇ। ਆਹ ਜਿਹੜਾ ਤੀਜਾ ਕੁੰਡਾ, ਜਿਹਦੇ ਆਪਾਂ ਇੱਥੋਂ ਦੋ ਸਲਾਈਆਂ ਛੱਡ ਦੇਣੀਆਂ, ਆਪਾਂ ਇੱਥੇ ਸਿਲਾਈ ਪਾਵਾਂਗੇ ਜੀ ਤੇ ਆਪਾਂ ਇੱਕ ਕੁੰਡਾ ਬਣਾ ਲਵਾਂਗੇ। ਇਹਨੂੰ ਇਸ ਤਰ੍ਹਾਂ ਸਿਲਾਈ ਤੇ ਲੈ ਕੇ ਆਪਾਂ ਤਿੰਨ ਕੁੰਡੇ ਲਵਾਂਗੇ ਸਿਲਾਈ ਤੇ, ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਉੱਪਰੋਂ ਦੀ ਪਾਰ ਕਰ ਦੇਵਾਂਗੇ। ਫਿਰ ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ। ਅਗਲੇ ਆ ਤਿੰਨ ਕੁੰਡਿਆਂ ਤੇ ਫਿਰ ਡਿਜ਼ਾਈਨ ਬਣਾਵਾਂਗੇ ਆਪਾਂ, ਤੇ ਆਪਾਂ ਇੱਥੇ ਸਿਲਾਈ ਪਾਵਾਂਗੇ। ਵਿੱਚ ਵਾਲਾ ਕੁੰਡਾ ਜਿਹੜੇ ਆਪਾਂ ਮਲਟੀ ਕਲਰ ਦੀ ਸਿਲਾਈ ਬਣਾਈ ਹੈ, ਇਹ ਕੁੰਡੇ ਆਪਾਂ ਦੋਨੇ ਸਿਲਾਈਆਂ ਛੱਡ ਦੇਣੀਆਂ, ਤਾਂ ਆਪਾਂ ਤੀਜੀ ਸਿਲਾਈ 'ਚ ਆਪਾਂ ਕੁੰਡਾ ਚੱਕਾਂਗੇ। ਫਿਰ ਆਪਾਂ ਉਹ ਕੁੰਡਾ ਇਹਨਾਂ ਤਿੰਨਾਂ ਕੁੰਡਿਆਂ ਦੇ ਉੱਪਰੋਂ ਦੀ ਉਲਟਾ ਦਾਂਗੇ। ਇਹ ਕੁੰਡੇ ਆਪਾਂ ਬਣਾਉਣੇ ਨਹੀਂ ਹੈਗੇ। ਆਹ ਦੇਖੋ ਜੀ, ਫਿਰ ਆਪਾਂ ਤੀਜੇ ਕੁੰਡੇ ਦੇ ਵਿਚਾਲੋਂ ਆਪਾਂ ਲੂਪ ਚੱਕਾਂਗੇ। ਤੀਜੇ ਕੁੰਡੇ ਤੋਂ ਤਿੰਨ ਕੁੰਡੇ ਆਪਾਂ ਸਿਲਾਈ ਤੇ ਲਵਾਂਗੇ ਤੇ ਇਹਨੂੰ ਆਪਾਂ ਕੁੰਡੇ ਨੂੰ ਤਿੰਨਾਂ ਦੇ ਉੱਪਰੋਂ ਦੀ ਇਸ ਤਰ੍ਹਾਂ ਕਰ ਲਵਾਂਗੇ। ਫਿਰ ਇੱਕ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਦੇਖੋ, ਬਹੁਤ ਹੀ ਸੌਖਾ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਆਪਾਂ ਹੁਣ ਜਿਵੇਂ ਆਹ ਵਾਲਾ ਕਲਰ ਦੋ ਦੋ ਸਿਲਾਈਆਂ ਪਾਈਆਂ, ਇਹ ਆਪਾਂ ਆਪਣੇ ਕੋਲੇ ਜਿਹੜੇ ਹੋਰ ਬਚੇ ਖੁਚੇ ਰੰਗ ਪਏ ਆ ਉਹ ਪਾ ਕੇ ਤੇ ਆਪਾਂ ਬਹੁਤ ਸੋਹਣਾ ਡਿਜ਼ਾਈਨ ਬਣਾ ਸਕਦੇ ਹਾਂ ਜੀ। ਲਓ ਜੀ, ਆਪਾਂ ਲਾਸਟ ਤੇ ਵੀ ਆਪਣੇ ਕੋਲੇ ਤਿੰਨ ਕੁੰਡੇ ਆ ਗਏ ਤੇ ਦੋ ਕੁੰਡੇ ਆਪਣੇ ਸਿੱਧੇ। ਹੁਣ ਆਪਾਂ ਆ ਗਏ ਜੀ ਉਲਟੀ ਸਾਈਡ। ਉਲਟੀ ਸਾਈਡ ਆਪਾਂ ਬਣਾਵਾਂਗੇ ਜੀ ਇੱਕ ਕੁੰਡਾ ਉਲਟਾ, ਦੋ, ਜਿਹੜਾ ਆਪਾਂ ਤਿੰਨ ਕੁੰਡੇ ਸੀ ਉਹਨਾਂ 'ਚ ਆਪਾਂ ਇੱਕ ਬਣਾ ਲੈਣਾ, ਆਹ ਤਾਰ ਲਵਾਂਗੇ। ਅੱਗੇ ਇੱਕ ਕੁੰਡਾ ਬਣਾ ਲਵਾਂਗੇ, ਇੱਕ ਜਿਹੜਾ ਆਪਾਂ ਪਹਿਲਾਂ ਬਣਾਇਆ ਉਹ ਬਣਾ ਲਵਾਂਗੇ। ਤਿੰਨ ਕੁੰਡੇ ਹੁਣ ਆਪਾਂ ਬਣਾ ਲਵਾਂਗੇ ਤੇ ਇੱਕ ਕੁੰਡਾ ਉਤਾਰ ਲਵਾਂਗੇ।
ਜਿਹੜੇ ਆਪਾਂ ਤਿੰਨ ਕੁੰਡੇ ਉਤਾਰੇ ਸੀ, ਉਹਨਾਂ 'ਚੋਂ ਆਪਾਂ ਸਾਈਡਾਂ ਵਾਲੇ ਇੱਕ ਇੱਕ ਕੁੰਡਾ ਬਣਾ ਲੈਣਾ, ਜਿਹੜਾ ਵਿਚਾਲੜਾ ਕੁੰਡਾ ਉਹ ਆਪਾਂ ਉਤਾਰ ਲੈਣਾ, ਉਲਟੀ ਸਿਲਾਈ ਜੀ। ਹੁਣ ਆਪਾਂ ਆ ਗਏ ਜੀ ਸਿੱਧੇ ਪਾਸੇ। ਸਿੱਧੀ ਸਾਈਡ ਆਪਾਂ ਪੂਰੇ ਕੁੰਡੇ ਇਹ ਹੁਣ ਆਪਾਂ ਕੁੰਡਾ ਬਣਾ ਲਵਾਂਗੇ। ਸਾਰੇ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਆ। ਜਿਹੜਾ ਕੁੰਡਾ ਆਪਾਂ ਉਤਾਰਿਆ ਸੀ ਆਪਾਂ ਉਹ ਵੀ ਬਣਾ ਲੈਣਾ। ਆਹ ਲਓ ਜੀ, ਆਪਾਂ ਤਿੰਨ ਸਲਾਈਆਂ ਬਣਾਈਆਂ। ਆਹ ਦੋ ਸਲਾਈਆਂ ਛੱਡ ਕੇ ਆਪਾਂ ਉੱਪਰ ਆ ਬਲੈਕ ਰੰਗ ਜਿਹੜੇ ਦੀਆਂ ਆਪਾਂ ਤਿੰਨ ਸਲਾਈਆਂ ਬਣਾਈਆਂ, ਤਾਂ ਆਪਣਾ ਤਿੰਨ ਸਲਾਈਆਂ 'ਚ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਉੱਪਰ ਆਪਾਂ ਹੁਣ ਗੈਪ ਵਾਸਤੇ ਆਪਣੇ ਮਰਜ਼ੀ ਨਾਲ ਜਿੰਨੀਆਂ ਸਲਾਈਆਂ ਪਾਉਣੀਆਂ ਆਪਾਂ ਪਾ ਸਕਦੇ ਹਾਂ। ਆਪਾਂ ਪਾਈਆਂ ਹੈਗੀਆਂ ਜਿੱਥੇ ਚਾਰ ਸਲਾਈਆਂ, ਚਾਰ ਸਲਾਈਆਂ ਪਾਈਆਂ ਆਪਾਂ। ਇੱਕ ਤਾਂ ਆਪਣੀ ਆਹ ਹੋ ਗਈ, ਤਿੰਨ ਉੱਪਰ ਹੋਰ ਪਾਵਾਂਗੇ ਤਾਂ ਫਿਰ ਇਸ ਤਰ੍ਹਾਂ ਦਾ ਡਿਜ਼ਾਈਨ ਦੇਖੋ ਜੀ ਬਣ ਜੂਗਾ। ਇਹ ਕਿੰਨਾ ਸੋਹਣਾ ਡਿਜ਼ਾਈਨ ਹੈ ਜੀ। ਕੋਈ ਵੀ ਆਪਣੇ ਕੋਲੇ ਕਲਰ ਪਏ ਆ ਬਚੇ ਖੁਚੇ ਤਾਂ ਆਪਾਂ ਬਹੁਤ ਸੋਹਣਾ ਡਿਜ਼ਾਈਨ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ। ਨਿੱਕੇ ਨਿੱਕੇ ਫੁੱਲ ਬਣ ਕੇ ਤਿਆਰ ਹੋ ਜਾਂਦੇ ਆ। ਦੇਖੋ ਜੀ, ਬਹੁਤ ਸੋਹਣਾ ਲੱਗਦਾ। ਚਲੋ ਜੀ, ਟਰਾਈ ਕਰਿਓ, ਵੀਡੀਓ ਐਂਡ ਤੱਕ ਦੇਖਿਓ ਤੇ ਅਸਾਂ ਨਾ ਆਖਿਓ ਵੀ ਉਹਨਾਂ ਤੇ ਦੱਸਤਾ। ਤੇ ਚਲੋ ਜੀ, ਪੂਰੀ ਵੀਡੀਓ ਦੇਖਿਓ ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਵੀ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।